ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜੀ। ਮੈਂ ਨਾ ਦੱਸਣਾ ਚਾਹੁੰਦਾ ਕਿ ਸਾਡੀ ਨਾ ਇੱਕ ਗਾਂ ਸੀ ਅਤੇ ਉਹ ਰਿਪੀਟ ਕਰ ਚੁੱਕੀ ਸੀ, ਅਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਫਿਰ ਡਾਕਟਰ ਸਾਹਿਬ ਨਾਲ, ਡਾਕਟਰ ਢਿੱਲੋਂ ਸਾਹਿਬ ਨਾਲ ਸੰਪਰਕ ਕੀਤਾ। ਅਤੇ ਮੈਂ ਤਾਂ ਇੰਡੀਆ ਨਹੀਂ ਸੀ ਅਤੇ ਮੈਂ ਬਾਹਰ ਸੀ। ਮੈਂ ਬਾਹਰੋਂ ਹੀ ਸੰਪਰਕ ਕੀਤਾ ਡਾਕਟਰ ਸਾਹਿਬ ਨਾਲ ਅਤੇ ਉਹਨਾਂ ਨੂੰ ਕਿਹਾ ਵੀ ਸਾਡੀ ਗਾਂ ਇਸ ਤਰ੍ਹਾਂ ਇਸ ਤਰ੍ਹਾਂ ਇੱਕ ਵਾਰੀ ਰਿਪੀਟ ਕਰ ਚੁੱਕੀ ਜੇ, ਅਤੇ ਤੁਸੀਂ ਘਰ ਜਾਓ ਅਤੇ ਸਾਡੇ ਪਿੰਡ ਜਾ ਕੇ ਅਤੇ ਗਾਂ ਨੂੰ ਦੇਖੋ। ਅਤੇ ਉਹ ਡਾਕਟਰ ਸਾਹਿਬ ਘਰ ਗਏ ਅਤੇ ਉਹਨਾਂ ਨੇ ਜਾ ਕੇ ਉੱਥੇ ਅਤੇ ਆਪਣਾ ਗਾਂ ਨੂੰ ਦੇਖਿਆ ਤਾਂ ਫਿਰ ਉਹਨਾਂ ਨੇ ਇੱਕੋ ਵਾਰੀ ਦੋ ਟੀਕੇ AI ਦੇ ਟੀਕੇ ਤੋਂ ਇੱਕੋ ਵਾਰੀ ਭਰ ਦਿੱਤੇ ਗਾਂ ਦੇ। ਅਤੇ ਉਹ ਹੁਣ ਸਾਡੀ ਗਾਂ 2 ਮਹੀਨੇ ਅਤੇ 24 ਦਿਨ ਹੋ ਚੁੱਕੇ ਜੇ। ਅਤੇ 24 ਤਰੀਕ ਨੂੰ ਡਾਕਟਰ ਸਾਹਿਬ ਫਿਰ ਸਾਡੇ ਘਰ ਆਏ, ਉਹਨਾਂ ਨੇ ਗਾਂ ਨੂੰ ਦੇਖਿਆ ਅਤੇ ਗਾਂ ਸੂਣ ਵਾਲੀ। ਅਤੇ ਅਸੀਂ ਸ਼ੁਕਰ ਕਰਦੇ ਹਾਂ ਮਹਾਰਾਜ ਦਾ ਵੀ ਅਤੇ ਡਾਕਟਰ ਸਾਹਿਬ ਦਾ ਵੀ ਸ਼ੁਕਰ ਕਰਦੇ ਹਾਂ ਕਿ ਚਲੋ ਐਡੀ ਦੂਰੋਂ ਆਏ ਸਾਡੇ ਪਿੰਡ ਅਤੇ ਗਾਂ ਦੇ ਟੀਕੇ ਭਰ ਗਏ ਅਤੇ ਚਲੋ ਗਾਂ ਹੁਣ ਗਾਂ ਸੂਣ ਵਾਲੀ ਜੀ, ਆਸ ਹੋ ਗਈ ਵੀ ਚਲੋ ਮਹਾਰਾਜ ਨੇ ਕਿਰਪਾ ਕਰਤੀ ਜੀ। ਅਤੇ ਜਿਸ ਵੀ ਕਿਸੇ ਨੂੰ ਭੈਣ ਭਰਾ ਨੂੰ ਲੋੜ ਪੈਂਦੀ ਜੇ ਪਸ਼ੂਆਂ ਦੀ ਸਮੱਸਿਆ ਬਾਰੇ, ਉਹ ਡਾਕਟਰ ਸਾਹਿਬ ਨਾਲ ਸੰਪਰਕ ਕਰ ਸਕਦੇ ਨੇ ਅਤੇ ਡਾਕਟਰ ਢਿੱਲੋਂ ਸਾਹਿਬ ਨਾਲ, ਅਤੇ ਉਹਨਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਨੇ, ਅਤੇ ਕਿਉਂਕਿ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਜਿਹੜੀ ਵੀ ਕੋਈ ਨਵੀਂ ਵੀਡੀਓ ਆਉਂਦੀ ਹੈ ਪਸ਼ੂਆਂ ਦੀ ਸਮੱਸਿਆ ਬਾਰੇ, ਤਾਂ ਉਹਨਾਂ ਤੱਕ ਪਹੁੰਚਦੀ ਹੋ ਸਕੇ ਅਤੇ ਉਹਨਾਂ ਨੂੰ ਲੋਕ ਆਪਣਾ ਟਰੀਟਮੈਂਟ ਕਰਾ ਸਕਣ ਚੰਗੇ ਚੰਗੇ ਤਰੀਕੇ ਨਾਲ। ਅਤੇ ਡਾਕਟਰ ਸਾਹਿਬ ਦੇ ਦੇਖਣ ਦਾ ਤਰੀਕਾ ਬਹੁਤ ਜ਼ਿਆਦਾ ਵਧੀਆ ਜੇ, ਬਹੁਤ ਚੰਗੇ ਇਨਸਾਨ ਵੀ ਹੈ ਅਤੇ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ ਉਹਨਾਂ ਦਾ। ਅਤੇ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਆਪਣੇ ਪਸ਼ੂਆਂ ਦੀਆਂ ਜਾਨਾਂ ਬਚ ਸਕਦੀਆਂ ਜੇ। ਅਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਕਿਸੇ ਦਾ ਵੀ ਪਸ਼ੂ ਰਿਪੀਟ ਹੋ ਰਿਹਾ ਤਾਂ ਡਾਕਟਰ ਸਾਹਿਬ ਨਾਲ ਸੰਪਰਕ ਕਰਨ ਅਤੇ ਆਉਣ ਵਾਲੇ ਸਮੇਂ 'ਚ ਆਪਣੇ ਪਸ਼ੂਆਂ ਦੀਆਂ ਜਾਨਾਂ ਬਚਾ ਸਕਣ। ਅਤੇ ਮਹਾਰਾਜ ਉਹਨਾਂ ਨੂੰ, ਡਾਕਟਰ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ ਬਖਸ਼ੇ, ਕਿਉਂਕਿ ਉਹਨਾਂ ਦਾ ਜਿਹੜਾ ਦੇਖਣ ਦਾ ਤਰੀਕਾ ਬਹੁਤ ਵਧੀਆ ਜੀ। ਅਤੇ ਸਾਡਾ ਪਿੰਡ ਹੈਗਾ ਜੇ ਬੱਦੋਵਾਲ ਕਲਾਂ ਅਤੇ ਡਿਸਟ੍ਰਿਕਟ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਸਾਡਾ ਹਲਕਾ। ਅਤੇ ਚਲੋ ਜੀ, ਇਹਨਾਂ ਸ਼ਬਦਾਂ ਨਾਲ ਮੈਂ ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦਾ ਅਤੇ ਮਹਾਰਾਜ ਦਾ ਵੀ ਸ਼ੁਕਰ ਕਰਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।